ਬੰਗਾ ਇਲਾਕੇ ਦਾ ਸਿਰਮੌਰ ਵਿੱਦਿਅਕ ਅਦਾਰਾ ਸਿੱਖ ਨੈਸ਼ਨਲ ਕਾਲਜੀਏਟ ਸੀਨੀਅਰ ਸੈਕੰਡਰੀ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਗਮ ਮਨਾਇਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਮਹਿੰਦਰ ਸਿੰਘ ਸਿੱਧੂ ਯੂਕੇ ਸਨ। ਇਸ ਮੌਕੇ ਪ੍ਰੋਫੈਸਰ ਪ੍ਰਗਟ ਸਿੰਘ, ਸਰਦਾਰ ਜਰਨੈਲ ਸਿੰਘ ਪੱਲੀ ਝਿੱਕੀ, ਸਕੱਤਰ ਲੋਕਲ ਪ੍ਰਬੰਧਕੀ ਕਮੇਟੀ ਅਤੇ ਸਕੂਲ ਇੰਚਾਰਜ ਸਰਦਾਰ ਤਜਿੰਦਰ ਸਿੰਘ ਉਚੇਚੇ ਤੌਰ ਤੇ ਸ਼ਾਮਲ ਸਨ। ਇਸ ਮੌਕੇ ਪਹਿਲੀਆਂ ਪੁਜ਼ੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਸਐਨ ਕਾਲਜ ਦੇ ਪ੍ਰਿੰਸੀਪਲ ਡਾਕਟਰ ਤਰਸੇਮ ਸਿੰਘ ਭਿੰਡਰ ਨੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਵਧਾਈ ਦਿੱਤੀ ਅਤੇ ਜ਼ਿੰਦਗੀ ਵਿੱਚ ਵੱਡੇ ਮੁਕਾਮ ਹਾਸਲ ਕਰਨ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਸੱਭਿਆਚਾਰਕ ਪ੍ਰੋਗਰਾਮ ਤਹਿਤ ਗੀਤ, ਭੰਗੜਾ ਅਤੇ ਗਿੱਧਾ ਪੇਸ਼ ਕਰਕੇ ਹਾਜ਼ਰੀਨ ਦਾ ਮਨੋਰੰਜਨ ਕੀਤਾ ਗਿਆ।
ਚਰਨ ਚੁਬਾਰਿਆਂ ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ, ਜਿਨ੍ਹਾਂ ਜ਼ੁਲਫਾਂ ਨੂੰ ਇਤਰ ਤੇ ਤੇਲ ਲਾਵੇ, ਵਾਂਗ ਘਾਹ।
ਦੇ ਸਰਦੀਆਂ ਵੇਖੀਆਂ ਮੈਂ। ਛੱਜੂ ਰਾਮਾ ਉਹ ਸੂਰਤਾਂ ਛੱਡ ਜਹਾਨ ਗਈਆਂ, ਮੁੜ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਬੋਲੀ ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ ਬਾਵਲਿਆ ਵੇ, ਤੇਰੇ ਦੁੱਖਾਂ ਨੇ ਪਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ। ਆ ਓ ਮਿੱਟੀ ਦਾ ਮੈਂ, ਮਿੱਟੀ ਦਾ ਮੈਂ ਬਾਗ ਬਣਾਇਆ, ਮਿੱਟੀ ਦਾ ਮੈਂ ਬਾਗ ਬਣਾਇਆ, ਉੱਤੇ ਢਾਲ ਦਿੱਤੀ ਆ ਕੇ ਵੀਰ ਮੇਰੇ ਵਤਨਾਂ ਵਾਲੇ ਮਾਣ ਕੀ ਮੈਂ ਮਾਣ ਕਰਾਂ। ਬੂਹੇ ਅੱਗੇ ਲਾਵਾਂ ਬੇਰੀਆਂ, ਬੂਹੇ ਅੱਗੇ ਲਾਵਾਂ, ਬੂਹੇ ਅੱਗੇ ਲਾਵਾਂ ਬੇਰੀਆਂ ਵੇ, ਗੱਲਾਂ ਕਰ ਕਰ ਹੋਵਣ ਤੇਰੀਆਂ ਮੇਰੀਆਂ ਵੇ, ਮੈਨੂੰ ਸ਼ਕਲ ਦਿਖਾ ਜਾ, ਆ ਜਾ ਓ।
ਪੀਂਘਾਂ ਪਾਈਆਂ ਰਾਮਾ, ਪੀਂਘਾਂ ਪਾਈਆਂ, ਫੂਟਾ ਦੇ ਦਿਓ, ਪੀਂਘ ਹੁਲਾਰੇ।
ਨੀ ਚਲੋ ਨੀ ਕੁੜੀਓ, ਹੁਣ ਗਿੱਧਾ ਵੀ ਪਾ ਲਈਏ।
ਚਲੋ ਨੀ ਚਲੋ, ਗਿੱਧਾ ਪਾਈਏ, ਤੀਆਂ ਮਨਾਈਏ। ਵਾਹਿਗੁਰੂ, ਵਾਹਿਗੁਰੂ। ਸੰਤੋ ਪੰਤੋ ਜੀਤੋ ਗਰੀਬੋ, ਤੀਆਂ ਦੇ ਵਿੱਚ ਆ ਜੋ ਨੀ ਸੋਹਣ ਵੀਰ ਵਾਜਾਂ ਮਾਰਦਾ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੋ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੋ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਸਾਡੇ ਕਾਲਜ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਸਾਡੇ ਕਾਲਜ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਸਾਡੇ ਕਾਲਜ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਪੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਪੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਪੂਕੇ ਵਾਂਗੂ ਮੱਚ ਅੜੀਏ। ਘੜਾ ਵੱਜਦਾ, ਘੜੋਲੀ ਵੱਜਦੀ, ਘੜਾ ਵੱਜਦਾ, ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ। ਤਰਿੰਜਣਾ 'ਚ ਬੈਠੀ ਨੀ ਰੂਹ ਮੇਲਦੀ ਮੇਰੀ, ਤਰਿੰਜਣਾ 'ਚ ਬੈਠੀ ਨੀ ਰੂਹ ਮੇਲਦੀ ਮੇਰੀ। ਕੱਤਣਾ ਵੀ ਭੁੱਲ ਗਈ ਤੇ ਹੱਸਣਾ ਵੀ ਭੁੱਲ ਗਈ, ਕੱਤਣਾ ਵੀ ਭੁੱਲ ਗਈ ਤੇ ਹੱਸਣਾ ਵੀ। ਮਾਹੀ ਮੇਰੇ ਦੀ ਚੌਥੀ ਵੱਜੀ ਬੇੜੀ, ਮੇਰੇ ਮਾਹੀ ਦੀ ਕੁੜੀਓ ਚੌਥੀ ਵੱਜੀ ਬੇੜੀ। ਤਰਿੰਜਣਾ 'ਚ ਬੈਠੀ ਨੀ ਰੂਹ ਮੇਲਦੀ ਮੇਰੀ, ਤਰਿੰਜਣਾ 'ਚ ਬੈਠੀ ਨੀ ਰੂਹ ਮੇਲਦੀ ਮੇਰੀ। ਤੇਰੇ ਮਾਰੇ ਲਾਵੀਆਂ ਸ਼ਕੀਨੀ ਮੇਰੇ ਹਾਣੀਆਂ, ਤੇਰੇ ਮਾਰੇ ਲਾਵੀਆਂ ਸ਼ਕੀਨੀ ਮੇਰੇ ਹਾਣੀਆਂ, ਲੈਂਦੀ ਆਂ ਦੁਪੱਟਾ ਤੇਰੀ ਪੱਗ ਨਾਲ ਦਾ, ਤੂੰ ਤਾਂ ਕੱਲਾ ਮੈਨੂੰ ਲੱਗੇ ਸਾਰੇ ਜੱਗ ਨਾਲ ਦਾ, ਤੂੰ ਤਾਂ ਕੱਲਾ ਮੈਨੂੰ ਲੱਗੇ ਸਾਰੇ ਜੱਗ ਨਾਲ ਦਾ, ਤੂੰ ਤਾਂ ਕੱਲਾ ਮੈਨੂੰ ਲੱਗੇ ਸਾਰੇ ਜੱਗ ਨਾਲ ਦਾ। ਬਣ ਬਣ ਕੇ ਮੁਟਿਆਰਾਂ ਆਈਆਂ, ਬਣ ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਤੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬੱਲੇ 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 ਬੱਲੇ, ਕੰਨਾਂ ਦੇ ਵਿੱਚ ਪਿੱਪਲ।
ਬਾਹੀ ਜੂੜਾ ਖਣਕੇ ਗਿੱਧਾ ਜੱਟੀਆਂ ਦਾ। ਵੇ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ।